ਅੱਜ ਮੈਂ ਅਜਿਹੇ Event ਤੇ ਗਿਆ ਜਿੱਥੇ ਮੈਨੂੰ ਪਹੁੰਚਦੇ ਪਹੁੰਚਦੇ ਦਿਨ ਤੋਂ ਕਦੋਂ ਰਾਤ ਹੋ ਗਈ, ਪਤਾ ਨਹੀਂ ਚੱਲਿਆ। ਅੱਜ ਆਪਾਂ ਚੱਲੇ ਰੋਪੜ Event ਤੇ, ਨਾਲ ਆਪਣੇ ਜਾ ਰਿਹਾ ਆਪਣਾ ਉਸਤਾਦ ਲਵਲੀ। ਥੋੜੀ ਦੇਰ ਬਾਅਦ ਆ ਗਈ ਆਪਣੀ ਬੱਸ। ਬੱਸ ਦੇ ਵਿੱਚ ਆਪਾਂ ਨੇ ਲਈ ਟਿਕਟ। ਬੱਸ ਦੇ ਵਿੱਚ ਸੀਟ ਆਪਾਂ ਨੂੰ ਮਿਲ ਗਈ ਸੀ। ਥੋੜੀ ਦੇਰ ਸਫ਼ਰ ਕਰਨ ਤੋਂ ਬਾਅਦ ਆਪਾਂ ਪਹੁੰਚ ਗਏ ਪਟਿਆਲਾ ਨਵੇਂ ਬੱਸ ਸਟੈਂਡ। ਪਟਿਆਲਾ ਨਵੇਂ ਬੱਸ ਸਟੈਂਡ ਤੋਂ ਆਪਾਂ ਨੇ ਲਿੱਤੀ ਸਿੱਧੀ ਰੋਪੜ ਦੀ ਟਿਕਟ। ਬੱਸ ਦੇ ਵਿੱਚ ਸਫ਼ਰ ਕਰਦੇ ਕਰਦੇ ਦਿਨ ਤੋਂ ਕਦੋਂ ਰਾਤ ਹੋ ਗਈ, ਪਤਾ ਹੀ ਨਹੀਂ ਚੱਲਿਆ। ਬਾਈ ਆ ਗਏ ਸੀ ਗੱਡੀ ਤੇ ਲੈਣ, ਰੂਮ ਦੇ ਵਿੱਚ ਪਹੁੰਚ ਗਏ, ਫਿਰ ਖਾਧਾ ਖਾਣਾ ਕਿਉਂਕਿ ਭੁੱਖ ਲੱਗ ਰਹੀ ਸੀ, ਸਵੇਰ ਦੇ ਤੁਰੇ ਹੋਏ ਸੀ। ਫਿਰ ਕੀਤਾ ਆਪਾਂ ਨੇ ਚੰਗੀ ਤਰ੍ਹਾਂ ਰੈਸਟ ਕਿਉਂਕਿ ਕੱਲ ਆਪਣਾ Event ਹੈ। ਅਗਲੇ ਦਿਨ ਐਡਵੋਕੇਟ ਦਿਨੇਸ਼ ਚੱਢਾ, MLA Rupnagar ਵੱਲੋਂ ਸਿਹਤ ਅਤੇ ਤੰਦਰੁਸਤੀ ਦਾ Event ਰੱਖਿਆ ਗਿਆ ਸੀ, ਜਿਸ ਦੇ ਵਿੱਚ ਮੈਨੂੰ ਇਨਵਾਈਟ ਕਰਿਆ ਸੀ। ਉਸ ਤੋਂ ਬਾਅਦ ਆਪਾਂ ਨੂੰ ਮਿਲਿਆ ਮਾਈਕ ਤੇ ਬੋਲਣ ਦਾ ਮੌਕਾ। ਫਿਰ ਆਪਾਂ ਨੇ ਲੋਕਾਂ ਨੂੰ ਦਿੱਤਾ ਸਿਹਤ ਅਤੇ ਤੰਦਰੁਸਤੀ ਦਾ ਸੁਨੇਹਾ। ਫਿਰ ਗਰਾਊਂਡ ਦੇ ਵਿੱਚ ਆਪਾਂ ਨੇ ਦਿਖਾਈ ਆਪਣੀ ਗੇਮ। ਆਪਣੀ ਗੇਮ ਦੇਖ ਕੇ ਲੋਕ ਹੋ ਗਏ ਖੁਸ਼। ਮੈਨੂੰ ਬਹੁਤ ਖੁਸ਼ੀ ਹੋਈ ਮੈਨੂੰ ਸਿਹਤ ਅਤੇ ਤੰਦਰੁਸਤੀ ਦੇ Event ਤੇ ਆ ਕੇ, ਤੇ ਲੋਕਾਂ ਨੇ ਆਪਣੀ ਗੇਮ ਦੇਖ ਕੇ ਮਾਰੀਆਂ ਤਾੜੀਆਂ। ਲੋਕ ਹੋ ਗਏ ਖੁਸ਼ ਆਪਣੀ ਗੇਮ ਦੇਖ ਕੇ। ਵਧੀਆ ਗੱਲ ਹੈ, ਅਜਿਹੇ Event ਹੋਰ ਹੋਣੇ ਚਾਹੀਦੇ ਨੇ।